ਪੀੜਤ ਜਿਨ੍ਹਾਂ ਨੂੰ ਕੁਦਰਤੀ ਮਾਰਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਦੀ ਸਾਰ ਲੈਣ 'ਚ ਸਾਡੇ ਹਲਕਾ ਫ਼ਿਰੋਜ਼ਪੁਰ ਸ਼ਹਿਰੀ ਤੋਂ ਵਿਧਾਇਕ ਰਣਬੀਰ ਸਿੰਘ ਭੁੱਲਰ ਪਲ ਪਲ ਦੀ ਜਾਣਕਾਰੀ ਜਿੱਥੇ ਰੱਖਦੇ ਆ, ਉੱਥੇ ਹਰ ਪਿੰਡ, ਹਰ ਨੋਚ ਤੇ ਕਹਿ ਲਓ ਪਹੁੰਚਣ 'ਚ ਪਹਿਲ ਕਦਮੀ ਦਿਖਾ ਰਹੇ ਆ। ਆਓ ਆਪਾਂ ਜਾਣਦੇ ਆ। ਭੁੱਲਰ ਸਾਹਿਬ, ਬੜੀ ਵੱਡੀ ਬਿਪਤਾ ਪਈ ਹੋਈ ਹੈ ਤੁਹਾਡੇ ਹਲਕੇ ਵਾਸੀਆਂ ਤੇ।
2023 ਦੇ ਵਿੱਚ ਵੀ ਇਹ ਪ੍ਰੋਬਲਮ ਆਈ ਸੀ ਜੀ, ਔਰ ਸਾਡੀ ਬਦਕਿਸਮਤੀ ਆ ਵੀ ਇੱਕ ਸਾਲ ਹੀ ਟੱਪਿਆ, 25 ਚ ਹੁਣ ਫੇਰ ਆ ਗਈ।
ਸਾਲ ਬਾਅਦ ਦੁਬਾਰਾ ਆ ਗਈ।
ਹਾਂਜੀ, ਔਰ ਇਸ ਘੜੀ ਦੇ ਵਿੱਚ ਸਾਡਾ ਜਿੱਥੇ ਪ੍ਰਸ਼ਾਸਨ ਕੰਮ ਕਰ ਰਿਹਾ, ਸਰਕਾਰ ਆਪਣਾ ਕੰਮ ਕਰ ਰਹੀ ਆ, ਬੜਾ ਵੱਡੇ ਪੱਧਰ ਤੇ ਸਮਾਜ ਸੇਵੀ ਸੰਸਥਾਵਾਂ ਵੀ ਸਾਡਾ ਸਾਥ ਦੇ ਰਹੀਆਂ।
ਇਹ ਕਿੰਨੇ ਕੁ ਪਿੰਡ ਹੈਗੇ ਆ ਜਿਹੜੇ ਅੱਜ ਉਜਾੜੇ ਦਾ ਸ਼ਿਕਾਰ ਹੋਏ ਬੈਠੇ?
32-33 ਪਿੰਡ ਤਾਂ ਬਹੁਤ ਜ਼ਿਆਦਾ ਪ੍ਰਭਾਵਿਤ ਨੇ ਜੀ, ਪਰ
ਜਿਹੜੇ ਮਤਲਬ ਪੂਰੀ ਤਰ੍ਹਾਂ ਪਾਣੀ ਦੀ ਮਾਰ 'ਚ ਹੈ।
ਮਾਰ 'ਚ ਨੇ, ਔਰ ਕੁਝ ਪਿੰਡ ਆ ਜਿਹੜੇ ਉਹ ਅਜੇ ਮਿੱਟੀ ਮੁੱਟੀ ਪਾ ਕੇ ਮਤਲਬ ਉਸ ਹਿਸਾਬ ਨਾਲ ਆਪਣਾ ਬਚਾਈ ਆਉਂਦੇ ਆ।
ਬਚਾਈ ਆਉਂਦੇ। ਇਹ ਜਿਹੜੇ ਪਿੰਡ ਡੁੱਬੇ ਹੋਏ ਆ, ਉਹਨਾਂ ਨੂੰ ਕਿੱਦਾਂ ਦੀ ਸੁੱਖ ਸਹੂਲਤਾਂ ਸਰਕਾਰ ਵੱਲੋਂ ਜਾਂ ਤੁਹਾਡੇ ਵੱਲੋਂ ਮੁਹੱਈਆ ਕਰਾਈਆਂ?
ਤਰਜੀਹ ਦੇ ਆਧਾਰ ਤੇ ਤਾਂ ਇਹੀ ਆ ਵੀ ਜਿੰਨੇ ਲੋਕ ਆ ਉਹਨਾਂ ਨੂੰ ਠੀਕ ਠਾਕ ਬਾਹਰ ਕੱਢਿਆ ਜਾਵੇ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਜਾਨਵਰਾਂ ਨੂੰ। ਸੋ ਇਹ ਘਰ ਦਾ ਮੋਹ ਇੱਕ ਇਹੋ ਜਿਹੀ ਚੀਜ਼ ਹੁੰਦੀ ਵੀ ਘਰ ਸਾਡੇ ਲੋਕ ਛੱਡਦੇ ਨਹੀਂ। ਇਹਨਾਂ ਨੇ ਜਦੋਂ ਬਿਲਕੁਲ ਯੁੱਧ ਦਾ ਮਾਹੌਲ ਸੀ ਉਦੋਂ ਵੀ ਘਰ ਨਹੀਂ ਛੱਡੇ। ਸੋ ਹੁਣ ਵੀ ਛੱਤਾਂ ਤੇ ਘਰਾਂ ਦੇ ਵਿੱਚ ਇਹ ਔਖਿਆਈ ਦਾ ਜਿਹੜਾ ਸਮਾਂ ਚੱਲ ਰਿਹਾ। ਸੋ ਸਾਡੀ BSF ਮਦਦ ਕਰ ਰਹੀ ਆ, ਆਰਮੀ ਮਦਦ ਕਰ ਰਹੀ ਆ, NDRF ਮਦਦ ਕਰ ਰਹੀ ਆ, ਔਰ ਘਰਾਂ ਤੱਕ ਵੀ ਜਿਹੜਾ ਰਾਸ਼ਨ ਆ ਉਹ ਪਹੁੰਚਾਇਆ ਜਾ ਰਿਹਾ। ਪਰ ਫਿਰ ਵੀ ਇਹ ਬੜੀ ਵੱਡੀ ਕਿੱਲਤ ਆ। ਸੋ ਪ੍ਰਮਾਤਮਾ ਮਿਹਰ ਕਰੇ, ਕਿਉਂਕਿ ਜੇ ਪਾਣੀ ਪਿੱਛੋਂ ਰੁਕੂਗਾ ਤਾਂ ਫਿਰ ਤਾਂ ਅਸੀਂ ਅੱਗੇ ਟਰੈਕਟਰ ਟਰਾਲੀ ਲਿਜਾ ਕੇ ਜਿਹੜੀ ਰਾਹਤ ਸਮੱਗਰੀ ਆ ਉਹ ਦੇ ਸਕਦੇ ਹਾਂ।
ਘਰ ਘਰ।
ਸੋ ਹਾਲ ਦੀ ਘੜੀ ਬੇੜੀਆਂ ਤੇ ਜਾ ਰਹੀ ਆ ਔਰ ਬੇੜੀਆਂ ਤੇ ਪਹੁੰਚਾਈ ਜਾ ਰਹੀ ਆ, ਪਰ ਜ਼ਰੂਰਤ ਜਿਹੜੀ ਆ ਉਹ ਇਹੀ ਆ ਵੀ ਪਾਣੀ ਲਹਿ ਜੇ।
ਕਿੰਨੇ ਕੁ ਲੋਕ ਆ ਜਿਹੜੇ ਆਪਣੇ ਘਰ ਨਹੀਂ ਛੱਡ ਰਹੇ ਜਾਂ ਛੱਡਣ ਲਈ ਮਜਬੂਰ?
ਬਹੁਤ ਜ਼ਿਆਦਾ ਲੋਕ ਆ ਜੀ। ਜਿਹੜੇ ਸਾਡੇ ਸੈਂਟਰ ਆ, ਇਹਨਾਂ ਦੇ ਵਿੱਚ ਬੜੀ ਘੱਟ ਗਿਣਤੀ 'ਚ ਲੋਕ ਆਉਂਦੇ ਆ, ਔਰ ਜੇ ਕੋਈ ਆਉਂਦਾ ਤਾਂ ਉਹ ਸੜਕ ਤੇ ਬਹਿ ਜਾਂਦਾ ਕਿ ਮੈਂ ਘਰ ਦੇ ਨੇੜੇ ਬਹਿ ਜਾਂ। ਸੋ ਪ੍ਰਸ਼ਾਸਨ ਵੱਲੋਂ, ਮੇਰੇ ਵੱਲੋਂ ਪਿਛਲੇ ਬੜੇ ਦਿਨਾਂ ਤੋਂ ਅਸੀਂ ਅਪੀਲ ਕਰ ਰਹੇ ਸੀ ਵੀ ਜਿਹੜੇ ਖਤਰੇ ਵਾਲੇ ਪਿੰਡ ਆ, ਉਹ ਲੋਕ ਬਾਹਰ ਆ ਜਾਣ, ਪਰ ਲੋਕਾਂ ਨੂੰ ਐ ਲੱਗਦਾ ਸੀ ਵੀ ਪਾਣੀ ਇਸ ਪੱਧਰ ਤੇ ਨਹੀਂ ਆਉਣਾ, ਤਾਂ ਲੋਕਾਂ ਨੇ ਇੰਨਾ ਧਿਆਨ ਨਹੀਂ ਦਿੱਤਾ,
ਜਿਹਦੇ ਕਰਕੇ ਅੱਜ ਵੱਡੀਆਂ ਪਰੇਸ਼ਾਨੀਆਂ ਖੜ੍ਹੀਆਂ।
ਹਾਂ, ਬਿਲਕੁਲ ਬਿਲਕੁਲ। ਔਰ ਮੈਂ ਸਪੈਸ਼ਲੀ ਇਹ ਕਹੂੰਗਾ ਕਿ ਕੰਪੈਰੀਟਿਵਲੀ ਦੂਜੇ ਜ਼ਿਲ੍ਹਿਆਂ ਦੇ ਸਾਡਾ ਪ੍ਰਸ਼ਾਸਨ ਬਹੁਤ ਵਧੀਆ ਕੰਮ ਕਰ ਰਿਹਾ। ਡੀਸੀ ਫਿਰੋਜ਼ਪੁਰ, ਐਸਐਸਪੀ ਫਿਰੋਜ਼ਪੁਰ ਔਰ ਜਿੰਨੇ ਵੀ ਸਾਡੇ ਮਹਿਕਮੇ ਆ, ਬੜੀ ਤਨਦੇਹੀ ਨਾਲ ਕੰਮ ਕਰ ਰਹੇ ਆ। ਮੈਂ ਲਗਾਤਾਰ ਨਿਕਲਦਾ, ਬੜੇ ਵਾਰੀ ਮੈਂ ਫੋਨ ਵੀ ਨਹੀਂ ਸੁਣਦਾ, ਤਾਂ ਮੈਨੂੰ ਇਹ ਹੁੰਦਾ ਵੀ ਪ੍ਰਸ਼ਾਸਨ ਨੂੰ ਹੀ ਹੌਸਲਾ ਦਈਏ, ਕਿਉਂਕਿ ਇਹ ਇੱਕ ਐਸਾ ਵਕਤ ਆ ਜਿਹਦੇ ਵਿੱਚ ਸਾਰਾ ਦਾਰੋਮਦਾਰ ਸਾਡਾ ਪ੍ਰਸ਼ਾਸਨ ਦੇ ਸਿਰ ਤੇ ਆ। ਔਰ ਸਾਡੇ ਚਾਹੇ ਉਹ ਸੈਕਟਰੀ ਆ, ਚਾਹੇ ਉਹ ਪਟਵਾਰੀ ਆ, ਚਾਹੇ ਉਹ ਸਾਡੇ ਬਾਕੀ ਮਹਿਕਮਿਆਂ ਦੇ, ਈਵਨ ਕਿ ਸਾਡੇ ਅਧਿਆਪਕ ਬੜੇ ਵੱਡੇ ਪੱਧਰ ਤੇ ਸਹਿਯੋਗ ਦੇ ਰਹੇ ਆ। ਸੋ ਮੈਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇੰਨੇ ਦਿਨ ਹੋ ਗਏ ਆ ਤੇ ਪ੍ਰਸ਼ਾਸਨ ਲਗਾਤਾਰ ਡਿਊਟੀਆਂ ਤੇ ਆ, ਕੋਈ ਛੁੱਟੀ ਤੇ ਨਹੀਂ ਜਾ ਰਿਹਾ। ਸੋ ਥੋੜ੍ਹੀ ਬਹੁਤੀ ਕਈ ਵਾਰੀ ਆ ਵੀ ਗੱਲ ਆਉਂਦੀ ਆ, ਪਰ ਇੰਨੇ ਔਖੇ ਮਾਹੌਲ ਦੇ ਵਿੱਚ ਲੋਕ ਨੇ ਔਰ ਇਹਨਾਂ ਦੇ ਵਿੱਚ ਬੜੀ ਸਹਿਜ ਆ, ਬੜੀ ਤਲਖੀ ਨਾਲ ਵੀ ਲੋਕ ਇਹਨਾਂ ਨੂੰ ਬੋਲਦੇ ਆ, ਪਰ ਇਹ ਆਪਣੀ ਜਿਹੜੀ ਡਿਊਟੀ ਆ ਬੜੀ ਵਧੀਆ ਢੰਗ ਨਾਲ ਨਿਭਾ ਰਹੇ ਆ।
ਇੱਕ ਜਿਹੜਾ ਫਿਰੋਜ਼ਪੁਰ 'ਚ ਦਹਿਸ਼ਤ ਫੈਲੀ ਹੋਈ ਆ, ਫਿਰੋਜ਼ਪੁਰ ਪਾਣੀ ਆ ਜਾਊਗਾ ਆ ਜਾਊਗਾ, ਆਹ ਹਬੀਬ ਕੇ ਅਲੀ ਕੇ ਦਾ ਕੀ ਮਾਹੌਲ ਕੀ ਹੈ?
ਸੰਧੂ ਸਾਹਿਬ, ਗੱਲ ਇਹ ਆ ਵੀ ਪਾਣੀ ਤਾਂ ਆਪਾਂ ਕਦੇ ਸੋਚਿਆ ਨਹੀਂ ਸੀਗਾ ਵੀ ਜਿਹੜੀਆਂ ਜਗ੍ਹਾ ਤੇ ਪੰਜਾਬ ਦੇ ਵਿੱਚੋਂ ਹੋਰਾਂ ਦੇ ਆ ਗਏ, ਆਪਾਂ ਤਾਂ ਪਾਣੀ ਦੀ ਮਾਰ ਹੇਠਾਂ। ਮੈਂ ਤਾਂ ਸ਼ੁਰੂ ਤੋਂ ਹੀ ਕਹਿੰਦਾ ਵੀ ਅਸੀਂ ਡੁੱਬਣ ਵਾਸਤੇ ਤੇ ਬਾਰਡਰ ਤੇ ਬੈਠੇ ਆ, ਤਾਂ ਇਹ ਜਿਹੜਾ ਸਾਡਾ ਹਲਕਾ ਹੀ ਇਦਾਂ ਦਾ ਵੀ ਜਦੋਂ ਸਾਡੇ ਤਾਂ ਪਾਣੀ ਆਉਣਾ ਹੀ ਆਉਣਾ, ਹੋਰ ਕਿਤੇ ਜਾਵੇ ਜਾਂ ਨਾ ਜਾਵੇ। ਪਰ ਜਿਹੜੇ ਹਾਲਾਤ ਇਸ ਵੇਲੇ ਆ, ਇਹਦੇ ਵਿੱਚ ਬੜੀ ਵਾਰੀ ਮਾਹੌਲ ਇਦਾਂ ਦਾ ਬਣਾਇਆ ਜਾਂਦਾ ਹੈ ਵੀ ਸਾਥ ਦੇਣ ਦੀ ਬਜਾਏ, ਸਹਿਯੋਗ ਦੇਣ ਦੀ ਬਜਾਏ ਕੁਝ ਵੀਰ ਮੇਰੇ ਉਹ ਡਰਾਉਣ ਵਾਲਾ ਕੰਮ ਜ਼ਿਆਦਾ ਕਰਦੇ ਆ, ਕਿਉਂਕਿ ਤੁਸੀਂ ਜਦੋਂ ਡਰਾਉਣ ਵਾਲੀ ਕੋਈ ਵੀਡੀਓ ਪਾਓਗੇ ਜ਼ਿਆਦਾ ਲੋਕ ਵੇਖਦੇ ਆ। ਜਦੋਂ ਇਹ ਪਾਓਗੇ ਵੀ ਪ੍ਰਸ਼ਾਸਨ ਵਧੀਆ ਕੰਮ ਕਰਦਾ, ਉਹ ਕਹਿੰਦੇ ਇਹਨੂੰ ਗਾਂਹ ਕੱਢ ਦਿਓ,
ਉਹਨੂੰ ਕੋਈ ਤਰਜੀਹ ਨਹੀਂ ਦਿੰਦੇ।
ਤਰਜੀਹ ਨਹੀਂ ਦਿੰਦੇ। ਪਰ ਮੈਂ ਇਸ ਗੱਲ ਲਈ ਮੈਂ ਅਹਿਸਾਨਮੰਦ ਹਾਂ, ਜਿੰਨੇ ਵੀ ਅਧਿਕਾਰੀ ਫਿਰੋਜ਼ਪੁਰ ਸ਼ਹਿਰੀ ਹਲਕੇ 'ਚ ਕੰਮ ਕਰ ਰਹੇ ਆ, ਮੈਂ ਸਮਝਦਾ ਵੀ ਮੇਰੇ ਤੋਂ ਵੀ ਜ਼ਿਆਦਾ ਕੰਮ ਕਰ ਰਹੇ ਆ। ਸੋ ਮੈਂ ਤਾਂ ਇਸ ਗੱਲ ਦਾ ਅਹਿਸਾਸ ਕਰ ਰਿਹਾ ਵੀ ਬੜੀ ਤਨਦੇਹੀ ਨਾਲ ਕਰ ਰਹੇ ਆ। ਬੜੀ ਵਾਰੀ ਸਾਡੇ ਪਟਵਾਰੀਆਂ ਨੂੰ ਵੀ ਸੁਣਨੀਆਂ ਪੈਂਦੀਆਂ, ਕਰਨੀਆਂ ਪੈਂਦੀਆਂ, ਪਰ ਇਹਨਾਂ 'ਚ ਸਾਰਿਆਂ 'ਚ ਬੜੀ ਸਹਿਣਸ਼ੀਲਤਾ। ਮੈਨੂੰ ਅਜੇ ਤੱਕ ਹਲਕੇ 'ਚੋਂ ਕਿਸੇ ਵੀ ਬੰਦੇ ਨੇ ਪਰਟੀਕੂਲਰ ਨਹੀਂ ਕਿਹਾ ਵੀ ਆਹ ਬੰਦਾ ਜੀ ਸਾਨੂੰ ਖਰਾਬ ਕਰਦਾ ਜੀ, ਆਹ ਸਾਨੂੰ ਤੰਗ ਕਰਦਾ। ਸੋ ਬੜਾ ਵਧੀਆ, ਸਾਡੇ ਪਿੰਡਾਂ ਦੇ ਲੋਕ ਵੀ ਕਹਿੰਦੇ ਵੀ ਸਾਨੂੰ ਬੜਾ ਵਧੀਆ ਇਹ ਟਰੀਟ ਕਰਦੇ ਆ। ਸੋ ਇਹ ਮੁਸੀਬਤ ਹੈ, ਰਲ ਮਿਲ ਕੇ ਸਾਰੇ ਕੱਟਾਂਗੇ।
ਜਿਹੜਾ ਉਹ ਬੰਨ੍ਹ ਆ, ਉਹਦੇ ਕੀ ਹਾਲਾਤ ਆ? ਉਹ ਟੁੱਟਣ ਤੋਂ ਬਚਾਉਣ ਲਈ ਕੀ ਕੀ ਕਦਮ ਚੁੱਕੇ ਜਾ ਰਹੇ?
ਦੇਖੋ ਜੀ, ਉੱਥੇ ਆਰਮੀ ਦੀ ਮਦਦ ਲਈ ਜਾ ਰਹੀ ਹੈ ਜੀ, BSF ਦੀ ਮਦਦ ਲਈ ਜਾ ਰਹੀ ਹੈ ਔਰ ਉੱਥੇ ਵੱਡੇ ਪੱਧਰ ਤੇ ਸਮਾਜ ਸੇਵੀ ਸੰਸਥਾਵਾਂ, ਸਾਡੇ ਫ਼ਿਰੋਜ਼ਪੁਰ ਦਿਹਾਤੀ ਹਲਕੇ ਤੋਂ ਬੜੀ ਵੱਡੀ ਪੱਧਰ ਤੇ ਲੋਕ ਟਰੈਕਟਰ, ਟਰਾਲੀਆਂ ਮਿੱਟੀ ਲੈ ਕੇ ਆਏ ਆ ਔਰ ਉੱਗੋਕੇ ਪਿੰਡ ਤੋਂ ਹੁਣੇ 15-16 ਟਰਾਲੀਆਂ ਆਈਆਂ, ਸਾਡੇ ਗੋਲੇ ਵਾਲੇ ਤੋਂ ਆਈਆਂ। ਸੋ ਲੋਕ ਅਲਫੂਕਿਆਂ ਤੋਂ ਗੱਟੇ ਭਰ ਕੇ ਲੈ ਕੇ ਆਏ ਆ। ਮੈਂ ਸਮਝਦਾ ਵੀ ਬਾਹਰਲੇ ਜ਼ਿਲ੍ਹਿਆਂ ਤੋਂ ਜਿੱਥੇ ਸਾਨੂੰ ਤੂੜੀ ਬਾਕੀ ਰਸਦ ਆ ਰਹੀ ਆ, ਫ਼ਿਰੋਜ਼ਪੁਰ ਜ਼ਿਲ੍ਹੇ ਦੇ ਲੋਕਾਂ ਨੇ ਵੀ ਮਤਲਬ ਉੱਥੇ ਪੂਰੀ ਜਿਹੜੀ ਉਹ ਮਦਦ ਵੱਖ-ਵੱਖ ਹਲਕਿਆਂ ਤੋਂ ਦੇ ਰਹੇ ਆ।
ਇੱਕ ਭੁੱਲਰ ਸਾਹਿਬ ਹੋਰ ਦੇਖਣ ਨੂੰ ਮਿਲਦਾ, ਲੋਕ ਬੜੇ ਭਾਵਨਾ ਨਾਲ ਰਾਸ਼ਨ ਲੈ ਕੇ ਆਉਂਦੇ ਆ ਇਹਨਾਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ, ਤੇ ਜਿਹੜੇ ਬਾਹਰੀ ਆ ਕੇ ਬੰਨਾਂ ਤੇ ਬੈਠੇ ਹੋਏ ਆ, ਖਾਸ ਤੌਰ ਤੇ ਔਰਤਾਂ, ਉਹ ਬੜੇ ਉਲਝਣ ਪੈਦਾ ਕਰਦੀਆਂ। ਇਹਦੇ ਕੋਈ
ਮੈਂ ਇਹਦੇ ਲਈ ਬਾਹਰਲੇ ਲੋਕਾਂ ਤੋਂ ਮਾਫੀ ਵੀ ਮੰਗਦਾ, ਪਰ ਇਹ ਬਾਰਡਰ ਬੈਲਟ ਦੇ ਲੋਕ ਆ, ਚਾਹੇ ਜੈਸਲਮੇਰ ਦੇ ਲੋਕ ਆ, ਚਾਹੇ ਗੁਰਦਾਸਪੁਰ ਦੇ ਲੋਕ ਆ, ਚਾਹੇ ਫ਼ਿਰੋਜ਼ਪੁਰ ਦੇ ਲੋਕ ਆ, ਇਹ ਥੋੜ੍ਹੇ ਜਿਹੇ ਮਾਰਖੋਰੇ ਲੋਕ ਆ, ਤਾਂ ਕਈ ਵਾਰੀ ਉਹ ਭਾਵਨਾ ਨੂੰ ਨਹੀਂ ਵੇਖਦੇ, ਉਹ ਬੜੀ ਸ਼ਰਧਾ ਨਾਲ ਲਿਆਉਂਦੇ ਆ। ਮੈਂ ਸਮਝਦਾ ਵੀ ਉਹਨਾਂ ਤੇ ਗੁਰੂ ਨਾਨਕ ਦੇਵ ਸਾਹਿਬ ਦੀ ਕਿਰਪਾ ਹੈ, ਜਿਹੜੇ ਲੋਕ ਐਡੀ ਦੂਰ ਆਪਦਾ ਤੇਲ ਬਾਲ ਕੇ ਮਿਹਨਤ ਕਰਕੇ ਪਹਿਲਾਂ ਪਿੰਡਾਂ 'ਚੋਂ ਇਕੱਠਾ ਕਰਦੇ ਆ, ਫਿਰ ਰਲ ਕੇ ਸਾਰਾ ਪਿੰਡ ਪਹੁੰਚਾਉਂਦੇ ਆ। ਪਰ ਜਦੋਂ ਸਾਡੇ ਲੋਕ ਇਦਾਂ ਦਾ ਕੁਝ ਕਰਦੇ ਆ ਤਾਂ ਮੈਂ ਉਹਦੇ ਲਈ ਵੀ ਇਹੀ ਗੱਲ ਕਹੂੰਗਾ ਵੀ ਅਸੀਂ ਬੜਾ ਸਮਝਾਉਣੇ ਆ, ਸਾਡੇ ਲਈ ਤਾਂ ਉਹਨਾਂ ਨੂੰ ਸਾਨੂੰ ਤਾਂ ਬਿਠਾਉਣ ਲਈ ਥਾਂ ਨਹੀਂ ਲੱਭਣੀ ਚਾਹੀਦੀ ਕਿ ਉਹ ਐਡੀਆਂ ਪਵਿੱਤਰ ਰੂਹਾਂ ਜਿਹੜੀਆਂ ਐਡੀ ਦੂਰੋਂ ਸਾਡੇ ਲਈ ਆ ਰਹੀਆਂ। ਪਰ ਕਿਤੇ ਨਾ ਕਿਤੇ ਮੈਂ ਸਮਝਦਾ ਵੀ ਇਹ ਸ਼ਰਾਰਤਾਂ ਜਿਹੜੀਆਂ, ਕੁਝ ਸ਼ਰਾਰਤੀ ਅਨਸਰ ਵੀ ਹੁੰਦੇ ਆ ਜਿਨ੍ਹਾਂ ਨੇ ਕਮਲ ਲਾਉਣੇ ਹੁੰਦੇ ਆ, ਕਿਉਂਕਿ ਉਹ ਚਾਹੁੰਦੇ ਨਹੀਂ ਕਿ ਸਾਨੂੰ ਲੋਕਾਂ ਦੀ ਮਦਦ ਮਿਲੇ। ਸੋ ਇਦਾਂ ਦੇ ਜਿਹੜੇ ਐਲੀਮੈਂਟ ਆ ਜਿਹੜੇ ਚਾਹੁੰਦੇ ਨਹੀਂ ਕਿ ਮਦਦ ਮਿਲੇ, ਉਹ ਇੱਕ ਕੁਛ ਉਹੋ ਜਿਹੇ ਸ਼ਰਾਰਤੀ ਲੋਕ ਵੀ ਇਦਾਂ ਦੇ ਕਾਰਨਾਮੇ ਕਰਾਉਂਦੇ ਆ। ਸੋ ਮੈਂ ਸਮਝਦਾ ਕਿ ਉਹ ਇੱਕ ਪਵਿੱਤਰ ਪ੍ਰਸ਼ਾਦ ਆ, ਪਵਿੱਤਰ ਅਨਾਜ ਆ ਜਿਹੜਾ ਉਹ ਲੈ ਕੇ ਆ ਰਹੇ ਆ, ਔਰ ਸਾਡੀ ਇਹ ਭਾਵਨਾ ਇਹ ਹੋਣੀ ਚਾਹੀਦੀ ਆ ਵੀ ਅਸੀਂ ਆਰਾਮ ਨਾਲ ਬੈਠੀਏ ਔਰ ਜਿੱਥੇ ਉਹਨਾਂ ਦਾ ਦਿਲ ਕਰੇ ਉਹ ਦੇਣ।
ਆਉਣ ਵਾਲੇ ਸਮੇਂ 'ਚ ਤੁਸੀਂ ਜਿਹੜੇ ਦਾਨੀ ਸੱਜਣ ਆ, ਜਿਹੜੇ ਇੰਨੇ ਠਰਮੇ ਦੇ ਨਾਲ ਕੰਮ ਕਰਦੇ ਆ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ, ਸਭ ਤੋਂ ਵੱਡਾ ਸੁਨੇਹਾ ਸੰਧੂ ਸਾਹਿਬ ਇਹ ਆ ਕਿ ਗੁਰਬਾਣੀ ਚ ਆਉਂਦਾ, ਸੇਵਾ ਕਰਤ ਹੋਤ ਨਹਿ ਕਾਮੀ ਤਿਸ ਕੋ ਹੋਵਤ ਪ੍ਰਾਪਤ ਸੁਆਮੀ। ਤਾਂ ਜਿੰਨੀ ਨਿਹਚਾ ਨਾਲ ਸਾਡੇ ਮੁਲਾਜ਼ਮ ਅੱਜ ਸੇਵਾ ਕਰ ਰਹੇ ਆ, ਜਿੰਨੀ ਨਿਹਚਾ ਦੇ ਨਾਲ ਸਾਨੂੰ ਸਾਡੇ ਲੋਕ ਸੇਵਾ ਕਰ ਰਹੇ ਆ, ਸੋ ਇਹ ਉਸ ਸਤਿਗੁਰ ਦੀ ਕਿਰਪਾ ਹੀ ਮੈਂ ਕਹੂੰਗਾ, ਨਹੀਂ ਤਾਂ ਕਲਯੁੱਗ ਆ, ਕਲਯੁੱਗ ਦੇ ਵਿੱਚ ਔਰ ਪੰਜਾਬ ਮੈਂ ਸਮਝਦਾ ਵੀ ਇਹਦੇ ਤੇ ਇੱਕ ਰਹਿਮਤ ਆ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ। ਸੋ ਇੱਥੇ ਬੇਸ਼ੱਕ ਆਫਤਾਂ ਆਉਂਦੀਆਂ, ਪਰ ਗੁਰੂ ਮਹਾਰਾਜ, ਪੀਰ ਫਕੀਰ, ਸੰਤ ਆਪ ਖੜ ਜਾਂਦੇ ਆ ਲੋਕਾਂ ਦੇ ਰੂਪ ਦੇ ਵਿੱਚ ਔਰ ਸਾਨੂੰ ਮੁਸੀਬਤ ਚੋਂ ਕੱਢ ਰਹੇ ਆ।
ਹੜ੍ਹ ਪੀੜਤਾਂ ਨੂੰ ਕੀ ਹੌਸਲਾ ਦਿੰਦੀ ਹੈ ਸਰਕਾਰ? ਮੁੜ ਵਸੇਬੇ ਲਈ ਕੋਈ ਢੁਕਵੇਂ ਕਦਮ ਚੁੱਕੂਗੀ?
ਬਿਲਕੁਲ ਜੀ, ਲੋਕਾਂ ਦੀ ਸਰਕਾਰ ਆ, ਇਹਨਾਂ ਲੋਕਾਂ ਹੀ ਸਰਕਾਰ ਬਣਾਈ ਆ। ਸੋ ਸਰਦਾਰ ਭਗਵੰਤ ਸਿੰਘ ਮਾਨ ਬਿਲਕੁਲ ਉਹਨਾਂ ਵੱਲੋਂ ਸਪਸ਼ਟ ਸੰਦੇਸ਼ ਆ ਕਿ ਸਰਕਾਰ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੂਗੀ ਔਰ ਇਹਨਾਂ ਦੀਆਂ ਦੁੱਖ ਤਕਲੀਫਾਂ ਦੇ ਵਿੱਚ ਹਰ ਵੇਲੇ ਖੜੂਗੀ। ਇਹ ਮੁੱਖ ਮੰਤਰੀ ਸਾਹਿਬ ਦਾ ਸੁਨੇਹਾ ਹੈ ਔਰ ਮੁੱਖ ਮੰਤਰੀ ਸਾਹਿਬ ਸਾਰਾ ਜਿਹੜਾ ਉਹ ਜਾਇਜ਼ਾ ਲੈ ਰਹੇ ਆ ਪਲ ਪਲ ਦਾ, ਔਰ ਇਹ ਮਾਰਸ਼ਲ ਲੋਕ ਨੇ, ਸੋ ਹਨੇਰਿਆਂ 'ਚ ਚਾਨਣ ਤਾਂ ਆਪੇ ਹੀ ਕਰ ਲੈਂਦੇ ਆ, ਥੋੜ੍ਹੀ ਜਿਹੀ ਮਦਦ ਦੀ ਲੋੜ ਆ, ਉਹ ਸਰਕਾਰ ਨੂੰ ਕਰਨੀ ਪਊਗੀ, ਕਰਾਂਗੇ।
ਹਾਂ ਬਿਲਕੁਲ, ਬਿਲਕੁਲ ਜੀ, ਇਹ ਸਨ ਸਾਡੇ ਭੁੱਲਰ ਸਾਹਿਬ, MLA Firozpur ਸ਼ਹਿਰੀ ਹਲਕੇ ਤੋਂ ਰਣਬੀਰ ਸਿੰਘ ਭੁੱਲਰ, ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਕਿ ਸਿਰਫ ਅੱਜ ਹੀ ਨਹੀਂ, ਆਉਣ ਵਾਲੇ ਸਮੇਂ 'ਚ ਵੀ ਹੜ੍ਹ ਪੀੜਤਾਂ ਦਾ ਮੁੜ ਵਸੇਬੇ ਲਈ ਸਰਕਾਰ ਜਿਹੜੀ ਯਤਨਸ਼ੀਲ ਆ ਅਤੇ ਉਹ ਢੁਕਵੀਂ ਯੋਜਨਾ ਬਣਾ ਰਹੀ ਹੈ।